ਤੇ ਮੁਖ ਉਜਲੇ ਦੀ ਛੁੱਟੀ ਨਾਲ।
ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਮੇਰੇ ਬਾਬਾ ਜੀ ਦਿਓ ਦਰਸ਼ਨ, ਮੇਰੇ ਸਤਿਗੁਰ ਜੀ ਦਿਓ ਦਰਸ਼ਨ।
ਮੇਰੇ ਬਾਬਾ ਜੀ ਦਿਓ ਦਰਸ਼ਨ, ਮੇਰੇ ਸਤਿਗੁਰ ਜੀ ਦਿਓ ਦਰਸ਼ਨ।
ਦਿਓ ਦਰਸ਼ਨ ਅੱਖੀਆਂ ਤਰਸਨ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ।
ਦਿਓ ਦਰਸ਼ਨ ਅੱਖੀਆਂ ਤਰਸਨ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ।
ਦਰਸ਼ਨ ਪਿਆਸੀ ਦਿਨਸ ਰਾਤ ਹੈ, ਦਰਸ਼ਨ ਪਿਆਸੀ ਦਿਨਸ ਰਾਤ ਹੈ।
ਦਰਸ਼ਨ ਪਿਆਸੀ ਦਿਨਸ ਰਾਤ ਹੈ, ਦਰਸ਼ਨ ਪਿਆਸੀ ਦਿਨਸ ਰਾਤ ਹੈ।
ਚਿਤਵੋ ਅਨਦਿਨ ਨੀਤ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ।
ਚਿਤਵੋ ਅਨਦਿਨ ਨੀਤ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ।
ਦਿਓ ਦਰਸ਼ਨ ਅੱਖੀਆਂ ਤਰਸਨ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ।
ਦਿਓ ਦਰਸ਼ਨ ਅੱਖੀਆਂ ਤਰਸਨ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ।
ਖੋਲ ਕਪਟ ਗੁਰ ਮੇਲਿਆ, ਖੋਲ ਕਪਟ ਗੁਰ ਮੇਲਿਆ।
ਖੋਲ ਕਪਟ ਗੁਰ ਮੇਲਿਆ, ਖੋਲ ਕਪਟ ਗੁਰ ਮੇਲਿਆ।
ਨਾਨਕ ਹਰ ਸੰਗ ਮੀਤ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ।
ਨਾਨਕ ਹਰ ਸੰਗ ਮੀਤ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ।
ਦਿਓ ਦਰਸ਼ਨ ਅੱਖੀਆਂ ਤਰਸਨ ਜੀ, ਦਿਓ ਦਰਸ਼ਨ ਮੇਰੇ ਬਾਬਾ ਦਿਓ ਦਰਸ਼ਨ।
ਦਰਸ਼ਨ ਅੱਖੀਆਂ ਤਰਸਨ ਜੀ, ਦਿਓ ਦਰਸ਼ਨ ਮੇਰੇ
ਬਾਬਾ ਜੀ, ਦਿਓ ਦਰਸ਼ਨ।
ਸ੍ਰੀ ਵਾਹਿਗੁਰੂ ਜੀ। ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੀ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਸਭ ਥਾਈਂ ਹੋਏ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ। ਸ੍ਰੀ ਦਸਾਂ ਪਾਤਸ਼ਾਹੀਆਂ ਦੇ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਜਗ ਦੀ ਜੋਤ ਹਾਜ਼ਰਾ ਹਜੂਰ ਜ਼ਹਿਰਾ ਜਹੂਰ, ਕਲਯੁਗ ਕੇ ਮੋਹਿਤ ਨਾਮ ਕੇ ਜਹਾਜ਼, ਹਲਤ ਪਲਤ ਕੇ ਰੱਖਿਅਕ ਲੋਕ ਪਰਲੋਕ ਕੇ ਸਹਾਇਕ ਹਾਜ਼ਰ ਨਾਜ਼ਰ, ਦਸਾਂ ਪਾਤਸ਼ਾਹੀਆਂ ਦੇ ਸਰੂਪ ਤਿਨ੍ਹਾਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ। ਸ੍ਰੀ ਵਾਹਿਗੁਰੂ। 10 ਪਾਤਸ਼ਾਹੀਆਂ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ, ਸਮੂਹ ਸੰਤਾਂ, ਸਮੂਹ ਭਗਤਾਂ, ਸਮੂਹ ਸਚਿਆਰਿਆਂ ਪਿਆਰਿਆਂ, ਸਿੱਧ ਕਵਾਨਾਂ, ਸ਼ਹੀਦਾਂ ਦੀ ਕਮਾਈ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ। ਸ੍ਰੀ ਵਾਹਿਗੁਰੂ। ਸਮੂਹ ਗੁਰਤਖਤਾਂ, ਸਮੂਹ ਗੁਰਦੁਆਰਿਆਂ, ਝੰਡਿਆਂ, ਬੁੰਗਿਆਂ, ਨਿਸ਼ਾਨਾਂ, ਗੁਰਧਾਮਾਂ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ। ਸ੍ਰੀ ਹੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ, ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ। ਦਾਸਾਂ ਦੇ ਸਿਰ ਹੱਥ ਰੱਖੋ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾਓ, ਨਾਮ ਦਾਨ, ਗਰੀਬੀ ਦਾਨ, ਸਿੱਖੀ ਦਾਨ, ਸਿਦਕ ਦਾਨ, ਭਰੋਸਾ ਦਾਨ, ਸ਼ਾਂਤੀ ਬਖਸ਼ੋ। ਤੁਹਾਡੇ ਚਰਨਾਂ ਨਾਲ ਬੰਨ੍ਹ ਆਵੇ, ਕੇਸਾਂ ਸੁਆਸਾਂ ਨਾਲ ਸਿੱਖੀ ਬਖਸ਼ੋ, ਪ੍ਰੇਮਾਂ ਭਗਤੀ ਬਖਸ਼ੋ, ਕਲਯੁਗ ਨੂੰ ਦੂਰ ਕਰੋ, ਦਾਸਾਂ ਦੇ ਹਿਰਦਿਆਂ ਤੇ ਵਸੋ, ਟੁੱਟੀ ਗੰਢੋ ਮਿਹਰਬਾਨ ਜੀ। ਜੋ ਭਾਵੇ ਸੋ ਕੰਮ ਕਰਾਈਂ ਮਿਹਰਬਾਨ, ਜੋ ਨਾ ਭਾਵੇ ਸੋ ਨਾ ਕਰਾਈਂ, ਜੋ ਭਾਵੇ ਸੋ ਮਤ ਬੁੱਧ ਸੰਗਤ ਦੇਈਂ, ਜੋ ਨਾ ਭਾਵੇ ਸੋ ਨਾ ਦੇਈਂ। ਜਿੱਥੇ ਭਾਵੈ ਤਿੱਥੇ ਰੱਖ ਲੈ, ਜਿੱਥੇ ਨਾ ਭਾਵੇ ਤਿੱਥੇ ਨਾ ਰੱਖੀਂ, ਜਿੱਥੇ ਵੀ ਰੱਖੀਂ ਆਪਣੇ ਸੋਹਣੇ ਚਰਨਾਂ ਵਿੱਚ ਰੱਖੀਂ, ਅਖੰਡ ਭਜਨ ਬਖਸ਼ੀਂ। ਦਰਗਾਹ ਦੇ ਬਖਸ਼ਿਆਂ, ਸਾਜਿਆਂ, ਨਿਵਾਜਿਆਂ, ਗੁਰਮੁਖਾਂ ਪਿਆਰਿਆਂ ਦੇ ਮੇਲੇ ਬਖਸ਼ੀਂ, ਜਿਨ੍ਹਾਂ ਦੇ ਮਿਲਣੇ ਕਰਕੇ ਸਿੱਖੀ ਸਿਦਕ ਦੀ ਪ੍ਰਾਪਤੀ ਹੋਏ, ਧੁਰ ਦਰਗਾਹ ਦੀ ਸੁਮੱਤ ਮਿਲੇ। ਦਰਗਾਹ ਦੇ ਡਿੱਗੇ ਧੱਕੇ ਸਾਕਤ ਪੁਰਸ਼ ਦੀ ਸੰਗਤ ਨਾ ਦੇਈਂ ਮਿਹਰਬਾਨ ਜੀ, ਜਿਨ੍ਹਾਂ ਦੇ ਮਿਲਣੇ ਕਰਕੇ ਤੂੰ ਵਿਸਰ ਜਾਏਂ, ਦਰਗਾਹ ਦੇ ਧੱਕੇ ਦਾ ਮੇਲਾ ਨਾ ਦੇਈਂ ਮਿਹਰਬਾਨ ਜੀ। ਜਗਤ ਚਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿਤ ਲੇਹੁ ਉਬਾਰ। ਸੜਦੇ ਬਲਦੇ ਸੰਸਾਰ ਤੋਂ ਹੱਥ ਦੇ ਕੇ ਰੱਖ ਲੋ ਸਤਿਗੁਰੂ ਰਹਿਮ ਕਰੋ, ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੂੰਹ ਦੇਸਾ ਦੁਸ਼ਟ ਚੋਰ।
ਗੁਨਹਗਾਰ ਲੂਣ ਹਰਾਮੀ, ਪਾਹ ਨਾਉ ਨਾ ਪਾਰ ਗਰਾਮੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕੁਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਕੂ ਭਰਸ ਦਾਦਰਾ ਕਸ ਦੇਸ ਬਦੇਸ ਨਾ ਬੂਝ। ਐਸੇ ਮੇਰਾ ਮਨ ਵਿਖਿਆ ਮੋਹਿਆ ਕਿਸ ਆਰਾ ਪਾਰ ਨਾ ਸੂਝ। ਹੇ ਵਾਹਿਗੁਰੂ ਗੁਰੂ ਨਾਨਕ ਸਾਹਿਬ ਬਖਸ਼ ਲਓ। ਨਿਤ ਦਾ ਮੰਗਤਾ ਆਪਦੇ ਦਰ ਅੱਗੇ ਖੜਾ, ਮੰਗਤੇ ਦੀ ਝੋਲੀ ਨਾਮ ਦੀ ਖੈਰ ਪਾਓ, ਮੰਗਤਾ ਖਾਲੀ ਨਾ ਜਾਏ। ਸੋ ਉਲਾਮੇ ਦਿਨੇ ਕੇ ਰਾਤੀ ਮਿਲਸ ਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ। ਕੋਟ ਔਗਣ ਭਰੇ ਵੀ ਤੇਰੇ, ਕੋਟ ਔਗਣ ਭਰੇ ਵੀ ਤੇਰੇ। ਸੱਚੇ ਪਾਤਸ਼ਾਹ ਸਾਡੇ ਕਰਮਾਂ ਦਾ ਹਿਸਾਬ ਨਾ ਤੱਕੋ, ਸਾਡੇ ਤੇ ਮਿਹਰ ਭਰੀ ਦ੍ਰਿਸ਼ਟੀ ਤੱਕੋ। ਜਿਸ ਤਰ੍ਹਾਂ ਸੱਜਣ ਠੱਗ ਦਾ, ਕੌਡੇ ਰਾਖਸ਼ ਦਾ, ਭੂਮੇ ਡਾਕੂ ਦਾ, ਦੀਪਾਲਪੁਰ ਦੇ ਕੋਹੜੀ ਦਾ ਕੋਈ ਗੁਣ ਔਗਣ ਨਹੀਂ ਚਿਤਾਰਿਆ। ਅਸੀਂ ਵੀ ਉਸੇ ਹੀ ਪਾਰਟੀ ਦੇ ਆਦਮੀ ਹਾਂ, ਉਸ ਤੋਂ ਵਧੀਕ ਪਾਪੀ ਆਂ, ਸੱਤ ਤਰ੍ਹਾਂ ਕਰਕੇ ਬਖਸ਼ ਲਓ। ਸੁਰਤ ਅਪਰਾਧ ਕਰਤ ਹੈ ਜੇਤੇ, ਜਨਨੀ ਚਿਤ ਨਾ ਰਾਖਸ ਤੇਤੇ। ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਔਗਣ ਮੇਰਾ। ਸੱਜਣ ਤੂੰ ਹੈ ਸੈਣ ਤੂੰ, ਮੈਂ ਤੁਝ ਉੱਪਰ ਬਹੁ ਮਾਣਿਆ। ਜਾਂ ਤੂੰ ਅੰਦਰ ਤਾਂ ਸੁਖੇ, ਤੂੰ ਨਿਮਾਣੀ ਮਾਣਿਆ। ਜੇ ਤੂੰ ਤੁਠੈ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਇਹਾਂ ਪਾਈ ਮੂੰ ਦਾਤੜੀ, ਨਿਤ ਹਿਰਦੇ ਰਖਾਂ ਸੰਭਾਲ। ਨਾ ਵਿਸਰੀ ਨਾ ਵਿਸਾਰੀ, ਨਾ ਭੁੱਲੀ ਨਾ ਭੁਲਾਈ। ਆਪਦਿਆਂ ਨੂੰ ਆਪਦੇ ਕਰੀਂ, ਸਿਰ ਹੱਥ ਰੱਖੀਂ, ਸੁਮੱਤ ਬਖਸ਼ੀਂ, ਸਿੱਧੇ ਰਸਤੇ ਪਾਈਂ। ਐਸ ਵੇਲੇ ਜੋ ਕੀਤਾ ਸੋ ਵਾਹ ਵਾਹ, ਜੋ ਕਰ ਕਰਾ ਰਹੇ ਸੋ ਵੀ ਵਾਹ ਵਾਹ, ਜੋ ਅੱਗੇ ਤੋਂ ਕਰੋਗੇ ਸੋ ਵੀ ਹੀ ਵਾਹ ਵਾਹ। ਹੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ, ਆਪ ਜੀ ਦੀਆਂ ਮਿਹਰਾਂ ਦਾ ਸਦਕਾ ਪਿਛਲੇ ਪਾਠਾਂ ਦੇ ਭੋਗ ਪਾਏ ਗਏ ਹਨ। ਦੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠਾਂ ਦੇ ਭੋਗ ਪਏ ਹਨ, ਨਾਲ ਇੱਕ ਸ੍ਰੀ ਜਪੁਜੀ ਸਾਹਿਬ ਦੇ ਅਖੰਡ ਪਾਠ ਦਾ ਭੋਗ ਪਿਆ ਹੈ। ਆਪ ਜੀ ਦੀ ਕਿਰਪਾ ਦੇ ਨਾਲ ਨਿਰਵਿਘਨਤਾ ਸਹਿਤ ਸੰਪੂਰਨਤਾ ਹੋਈ ਹੈ। ਪਾਠੀ ਸਿੰਘਾਂ ਤੋਂ ਪਾਠ ਕਰਦਿਆਂ, ਸੇਵਾਦਾਰਾਂ ਤੋਂ ਸੇਵਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਬਖਸ਼ ਲੈਣਾ। ਆਪ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਕੜਾਹ ਪ੍ਰਸ਼ਾਦ ਦਾ ਥਾਲਾ ਸਜ ਕੇ ਹਾਜ਼ਰ ਹੈ। ਆਪ ਜੀ ਨੂੰ ਭੋਗ ਲੱਗੇ, ਸੀਧ ਪ੍ਰਸ਼ਾਦ ਪਿਆਰੀ ਸਾਧ ਸੰਗਤ ਵਿੱਚ ਵਰਤੇ, ਕਲਾ ਆਪ ਜੀ ਦੀ ਵਰਤੇ। ਇਸ ਲਈ ਜੋ ਵੀ ਆਪ ਜੀ ਦਰਬਾਰ ਵਿੱਚ ਤਿਲ ਫੁੱਲ ਸਮੁੱਚਾ ਪ੍ਰਸ਼ਾਦ ਲੈ ਕੇ ਸਭਨਾਂ ਦੀਆਂ ਹਾਜ਼ਰੀਆਂ ਲਾਉਣੀਆਂ, ਸਭਨਾਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਮਿਹਰਾਂ ਕਰਨੀਆਂ, ਸੁੱਖ ਵਰਤਾਉਣੀ। ਇਸ ਲਈ ਜੋ ਵੀ ਆਪ ਜੀ ਦਰਬਾਰ 'ਚ ਪੁੱਜਾ ਹੈ, ਤੁਹਾਡੀਆਂ ਮਿਹਰਾਂ ਦਾ ਸਦਕਾ ਸਵਰਾਜ ਹੀ ਜਾਵੇ। ਧੰਨ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।